ਬਹੁਤ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਕਾਂਗਰਸੀ ਲੀਡਰ ਇਕੱਠੇ ਨਹੀਂ ਹੋ ਪਾ ਰਹੇ। ਕੀ ਕਾਂਗਰਸੀ ਲੀਡਰ ਅੰਦਰ ਖਾਤੇ ਪ੍ਰਧਾਨ ਤੇ CM ਕੁਰਸੀ ਦੀ ਲੜਾਈ ਲੜ ਰਹੇ ਨੇ, ਜਾਂ ਫਿਰ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਬਿਆਨਾਂ ਦੇ ਕਾਰਨ ਬਹੁਤ ਸਾਰੇ ਲੀਡਰ ਖਫਾ ਨੇ? ਆਖਰਕਾਰ ਕਾਂਗਰਸ ਦੇ ਵਿਚਕਾਰ ਚੱਲ ਕੀ ਰਿਹਾ ਹੈ? ਕਾਂਗਰਸ ਦੇ ਵਿਚਕਾਰ ਧੜੇਬੰਦੀ ਕਿਉਂ ਦਿਨੋਂ ਦਿਨ ਵੱਧਦੀ ਜਾ ਰਹੀ ਹੈ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਆ। ਪਿਛਲੇ ਲੰਬੇ ਸਮੇਂ ਤੋਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ ਉਹਨਾਂ ਦੀ ਜਾਨ ਨੂੰ ਕਿਸ ਤੋਂ ਖਤਰਾ ਹੈ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਨਾਲ ਹੀ ਨਾਲ ਗੱਲਬਾਤ ਕਰਨੀ ਆ 2026 ਵਿਧਾਨ ਸਭਾ ਦੀ ਪ੍ਰੈਸ ਗੈਲਰੀ ਕਮੇਟੀ 'ਚ ਕਈ ਪੱਤਰਕਾਰਾਂ ਦੇ ਨਾਮ ਕੱਟ ਦਿੱਤੇ ਗਏ ਆ, ਕੀ ਇਹ ਵੀ ਜਵਾਨਬੰਦੀ ਦਾ ਹੀ ਇੱਕ ਨਵਾਂ ਰਸਤਾ ਹੈ? ਇਹ ਪੂਰਾ ਮਾਮਲਾ ਕੀ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਬੀਤੇ ਦਿਨਾਂ ਦੇ ਵਿੱਚ ਜਦੋਂ ਮਨਰੇਗਾ ਬਚਾਓ ਸੰਗਰਾਮ ਦੀ ਕਾਂਗਰਸ ਦੇ ਵੱਲੋਂ ਸ਼ੁਰੂਆਤ ਕੀਤੀ ਜਾਂਦੀ ਹੈ ਤਾਂ ਉਸ ਵਕਤ ਲੱਗ ਰਿਹਾ ਸੀ ਕਿ ਕਾਂਗਰਸ ਲੀਡਰਸ਼ਿਪ ਇਕੱਠੀ ਹੋ ਜਾਵੇਗੀ। ਬੀਤੇ ਕੱਲ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਇਸ ਦੇ ਸੰਦਰਭ ਵਿੱਚ ਬਿਆਨ ਸਾਹਮਣੇ ਆਉਂਦਾ, ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਕਿ ਕਾਂਗਰਸ ਦੇ ਵਿੱਚ ਕੋਈ ਵੀ ਧੜੇਬੰਦੀ ਨਹੀਂ ਹੈ, ਪਰ ਤਸਵੀਰਾਂ ਜੇਕਰ ਦੇਖੀਆਂ ਜਾਣ ਤਾਂ ਕਾਂਗਰਸ ਦਾ ਇੱਕ ਗੁੱਟ ਇਸ ਸੰਘਰਸ਼ ਦੇ ਵਿੱਚੋਂ ਗੈਪ ਦਿਖਾਈ ਦੇ ਰਿਹਾ। ਕਾਂਗਰਸ ਦੇ ਵਿਚਕਾਰ ਜੋ ਖਾਨਾ ਜੰਗੀ ਚੱਲ ਰਹੀ ਹੈ, ਇਸ ਨੂੰ ਤੁਸੀਂ ਕਿਸ ਨਜ਼ਰੀਏ ਤੋਂ ਦੇਖ ਰਹੇ ਹੋ? ਆਖਰਕਾਰ ਕਾਂਗਰਸੀ ਲੀਡਰ ਕਿਸ ਗੱਲ ਤੋਂ ਖਫਾ ਨੇ ਜੀ?
ਰਖੜਾ ਸਾਹਿਬ, ਕਾਂਗਰਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਜਾਂ ਧੜੇਬੰਦੀ ਹੈ, ਇਹਦਾ ਇਤਿਹਾਸ ਬਹੁਤ ਪੁਰਾਣਾ ਇਹ ਕੋਈ ਨਵੀਂ ਗੱਲ ਸਾਨੂੰ ਵੇਖਣ ਨੂੰ ਜਿਹੜਾ ਮਿਲਦਾ ਪਿਆ।
ਜੀ।
ਜ਼ਿਆਦਾ ਦੂਰ ਨਾ ਜਾਈਏ, ਜੇਕਰ ਅੱਜ ਤੋਂ 40 ਜਾਂ 50 ਸਾਲ ਪਹਿਲਾਂ ਦੀ ਮੈਂ ਗੱਲ ਕਰਾਂ, ਪੰਜਾਬ ਦੀ ਪੋਲਿਟਿਕਸ ਦੇ ਵਿੱਚ ਖਾਸ ਤੌਰ ਤੇ ਕਾਂਗਰਸ ਦੇ ਸੰਦਰਭ 'ਚ ਹਮੇਸ਼ਾ ਦੋ ਗਰੁੱਪ ਜਿਹੜੇ ਉਹ ਚੱਲਦੇ ਰਹੇ ਆ। ਚਾਹੇ ਜਦੋਂ ਤੁਸੀਂ ਗਿਆਨੀ ਜੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਤਾਂ ਉਸ ਵਕਤ ਦਰਬਾਰਾ ਸਿੰਘ ਸੀ, ਜਦੋਂ ਸਰਕਾਰ ਬਣਦੀ ਹੈ 81, ਭਾਵ ਕਿ ਇਹ ਜਿਹੜੀ ਗੁੱਟਬੰਦੀ ਆ ਇਹ ਹਮੇਸ਼ਾ ਦੋ ਧੜਿਆਂ ਦੇ ਵਿੱਚ ਪੰਜਾਬ ਕਾਂਗਰਸ ਜਿਹੜੀ ਹੋ ਰਹੀ ਹੈ, ਚਾਹੇ ਸਰਕਾਰ ਦੇ ਵਿੱਚ ਹੋਵੇ ਤੇ ਚਾਹੇ ਨਾ ਹੋਵੇ। ਫਿਰ ਉਸ ਤੋਂ ਮਗਰੋਂ ਜਦੋਂ 1991-92 ਵਿੱਚ ਪੰਜਾਬ ਦੀ ਸਰਕਾਰ ਬਣਦੀ ਹੈ, ਬੇਅੰਤ ਸਿੰਘ ਹੁਣੀ ਬਣਦੇ ਆ, ਸੰਤੋਖ ਸਿੰਘ ਰੰਧਾਵਾ ਅਲੱਗ ਗਰੁੱਪ ਜਿਹੜਾ ਉਹ ਕ੍ਰੀਏਟ ਕਰ ਲੈਂਦੇ ਆ। ਬਹੁਤ ਕੁਝ ਇਹੋ ਜਿਹਾ ਸਮੇਂ 'ਚ ਚੱਲਦਾ ਰਿਹਾ। ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ, ਬੀਬੀ ਰਜਿੰਦਰ ਕੌਰ ਭੱਠਲ ਦਾ ਵੱਖਰਾ ਗਰੁੱਪ ਜਿਹੜਾ ਉਹ ਬਣ ਜਾਂਦਾ। ਭਾਵ ਧੜੇਬੰਦੀ ਕਾਂਗਰਸ ਦੇ ਵਿੱਚ ਜਾਂ ਕਾਂਗਰਸ ਦੇ ਇਤਿਹਾਸ ਦੇ ਵਿੱਚ ਹਮੇਸ਼ਾ ਰਹੀ ਹੈਗੀ ਆ। ਹੁਣ ਮੌਜੂਦਾ ਸਮੇਂ ਦੇ ਵਿੱਚ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਮਨਰੇਗਾ ਦੇ ਸੰਦਰਭ ਦੇ ਵਿੱਚ ਕਿ ਕਾਂਗਰਸ ਪਾਰਟੀ ਨੇ ਇਹ ਸੋਚਿਆ ਕਿ ਮਨਰੇਗਾ ਦੇ ਖਿਲਾਫ ਜਾਂ ਹਾਈ ਕਮਾਨ ਦੇ ਕਹਿਣ ਦੇ ਉੱਤੇ ਮਨਰੇਗਾ ਦੇ ਖਿਲਾਫ ਇੱਕ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾਵੇ, ਲੋਕਾਂ ਨੂੰ ਲਾਮਬੰਦ ਕੀਤਾ ਜਾਵੇ, ਤਾਂ ਉਸ ਦੇ ਵਿੱਚ ਬਹੁਤ ਵੱਡੇ ਜਿਹੜੇ ਚਿਹਰੇ ਸਨ ਉਹ ਇਹਨਾਂ ਜਿਹੜੇ ਵਿਰੋਧ ਪ੍ਰਦਰਸ਼ਨ ਸੀ ਇਹਨਾਂ 'ਚ ਜਿਹੜੇ ਦਿਖਾਈ ਨਹੀਂ ਦਿੱਤੇ। ਤਾਂ ਧੜੇਬਾਜ਼ੀ ਤਾਂ ਹੈ ਹੀ ਹੈ, ਔਰ ਖਾਸ ਤੌਰ ਤੇ ਧੜੇਬਾਜ਼ੀ ਜਿਹੜੀ ਆ ਉਹ ਵੱਡੀ ਗੱਲ ਤਾਂ ਮੁੱਖ ਮੰਤਰੀ ਦੇ ਅਹੁਦੇ ਨੂੰ ਲੈ ਕੇ ਹੈਗੀ ਆ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਵੀ ਕਾਂਗਰਸ ਦੀ ਟੌਪ ਦੀ ਲੀਡਰਸ਼ਿਪ ਆ, ਕੋਈ ਵੀ ਆਪਣੇ ਆਪ ਨੂੰ ਮੁੱਖ ਮੰਤਰੀ ਜਾਂ ਪਾਰਟੀ ਪ੍ਰਧਾਨ ਤੋਂ ਘੱਟ ਨਹੀਂ ਸਮਝ ਰਹੀ, ਕਿਉਂਕਿ ਜੇਕਰ 2027 'ਚ ਚੋਣਾਂ ਹੋਣੀਆਂ ਨੇ ਤਾਂ ਉਸ ਮੁੱਖ ਮੰਤਰੀ ਨੂੰ ਅਸੀਂ ਹੀ ਚੁਣੇ ਜਾਣਾ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵੇ ਹੋਣੇ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਰਾਜਾ ਵੜਿੰਗ ਹੋਵੇ, ਕੋਈ ਵੀ ਨੇਤਾ ਹੋਵੇ, ਜਿਹੜੇ ਨੇਤਾ ਨੇ ਉਹ ਸਾਰੇ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਰੂਪ 'ਚ ਪੇਸ਼ ਕਰ ਰਹੇ ਆ। ਬੇਸ਼ੱਕ ਵੱਖ-ਵੱਖ ਸਟੇਜਾਂ ਤੇ ਚਾਹੇ ਸੁਖਜਿੰਦਰ ਸਿੰਘ ਰੰਧਾਵਾ ਇਹ ਹੋਣ, ਉਹ ਵੀ ਇਹ ਗੱਲ ਕਹਿੰਦੇ ਨੇ ਕਿ ਨਹੀਂ, ਮੈਂ ਮੁੱਖ ਮੰਤਰੀ ਦੀ ਦੌੜ 'ਚ ਸ਼ਾਮਲ ਨਹੀਂ ਹਾਂ, ਹਰ ਸੂਰਤ 'ਚ ਸੋਚਦੇ ਹਾਂ ਕਿ ਕਾਂਗਰਸ ਦੀ ਸਰਕਾਰ ਜਿਹੜੀ 27 ਵਿੱਚ ਬਣਨੀ ਚਾਹੀਦੀ ਆ। ਔਰ ਰਾਜਾ ਵੜਿੰਗ ਵੀ ਮਤਲਬ ਇਸ ਗੱਲ ਨੂੰ ਸਮਝਣ ਦੇ, ਉਹ ਵੀ ਇਹ ਸਟੇਟਮੈਂਟ ਦਿੰਦੇ ਕਿ ਨਹੀਂ, ਪਾਰਟੀ ਦੇ ਵਿੱਚ ਕੋਈ ਵੀ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ, ਜੋ ਹਾਈ ਕਮਾਨ ਕਹੇਗੀ ਉਹ ਹੀ ਸਾਰਿਆਂ ਨੂੰ ਸਵੀਕਾਰ ਹੋਊਗਾ। ਕਹਿਣ ਦੇ ਅਰਥ ਹੈ ਕਿ ਇਹ ਸਿਰਫ ਬਿਆਨਬਾਜ਼ੀਆਂ ਨੇ, ਪਰ ਧੜੇਬਾਜ਼ੀ ਜਿਹੜੀ ਹੈ ਇਸ ਪੱਖ ਤੋਂ ਜਿਹੜੀ ਆ ਉਹ ਆਪਸ ਦੇ ਵਿੱਚ ਮੁੱਖ ਕਾਰਨ ਤਾਂ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਅਹੁਦੇ ਨੂੰ ਲੈ ਕੇ ਹੈਗੀ ਆ। ਬਾਕੀ ਜੇਕਰ ਆਹ ਰੈਲੀ ਮਨਰੇਗਾ ਦੇ ਸੰਦਰਭ 'ਚ ਗੱਲ ਕੀਤੀ ਤਾਂ ਵਾਕਈ ਟੌਪ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਸੀ ਉਹ ਕਿਤੇ ਵੀ ਜ਼ਿਆਦਾ ਦਿਖਾਈ ਜਿਹੜੀ ਆ ਉਹ ਨਹੀਂ ਦਿੱਤੀ। ਚਰਨਜੀਤ ਸਿੰਘ ਚੰਨੀ, ਚਲੋ ਉਹ ਜਿਹੜੀ ਕੇਂਦਰ ਸਰਕਾਰ ਦੀ ਜਿਹੜੀ ਖੇਤੀਬਾੜੀ ਨਾਲ ਸੰਬੰਧਿਤ ਕਮੇਟੀ ਬਣੀ ਆ, ਉਹ ਆਊਟ ਆਫ ਪੰਜਾਬ ਬਾਹਰ ਉਸ ਮੀਟਿੰਗ ਦੇ ਜਿਹੜੇ ਵੱਖ-ਵੱਖ ਰਾਜਾਂ ਦੇ ਵਿੱਚ ਉਹ ਮੀਟਿੰਗ ਕਰ ਰਹੇ ਆ। ਹੋ ਸਕਦਾ ਕਿ ਅਗਲੇ ਦਿਨਾਂ 'ਚ ਉਹ ਵਾਪਸ ਆਣ ਕੇ ਦੁਬਾਰਾ ਇਸ ਮੁੱਦੇ ਤੇ ਉਹ ਬੋਲਣ, ਜਿਸ ਤਰ੍ਹਾਂ ਉਹ ਲੋਕ ਸਭਾ ਦੇ ਵਿੱਚ ਹਮੇਸ਼ਾ ਬੋਲਦੇ ਰਹੇ ਆ ਔਰ ਕੇਂਦਰ ਸਰਕਾਰ ਨੂੰ ਘੇਰਦੇ ਰਹੇ ਆ। ਔਰ ਤੁਸੀਂ ਇਹ ਵੀ ਦੇਖ ਲਓ ਕਿ ਚਰਨਜੀਤ ਸਿੰਘ ਚੰਨੀ ਦੇ ਘਰ ਜਦੋਂ ਸਮਾਗਮ ਸੀ, ਉਹਨਾਂ ਨੇ ਸਾਰੀ ਲੀਡਰਸ਼ਿਪ ਜਿਹੜੀ ਸੀ ਆਪਣੇ ਘਰ ਜਿਹੜੀ ਇਕੱਠੇ ਕਰਤੀ, ਤਾਂ ਉਹਨਾਂ ਨੇ ਕਦੇ ਵੀ ਅਜਿਹੀ ਗੱਲ ਜਿਹੜੀ ਪੇਸ਼ ਨਹੀਂ ਕੀਤੀ ਕਿ ਹਾਂ ਭਈ ਮੈਂ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਰੂਪ 'ਚ ਆਪਣੇ ਆਪ ਨੂੰ ਪ੍ਰੋਜੈਕਟ ਕਰਦਾ। ਪਰ ਲੋਕ ਜਿਹੜੇ ਚਾਹੁੰਦੇ ਨੇ, ਪਰ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਸ਼ਾਇਦ ਇਸ ਗੱਲ ਨੂੰ ਸਵੀਕਾਰ ਨਹੀਂ ਕਰਦੀ। ਇਸੇ ਕਰਕੇ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਦੇ ਘਰ ਸਮਾਗਮ ਹੋਇਆ ਤਾਂ ਉਸ ਵਕਤ 20 ਚਿੱਠੀਆਂ ਕਈਆਂ ਲੋਕਾਂ ਨੂੰ ਜਿਹੜੀਆਂ ਉਹ ਕੱਢ ਦਿੱਤੀਆਂ ਗਈਆਂ ਸਨ। ਮਤਲਬ ਇਹ ਜਿਸ ਤਰੀਕੇ ਦੀ ਚਰਚਾਵਾਂ ਨਹੀਂ। ਹੁਣ ਇਹ ਜੋ ਕੁਝ ਚੱਲਦਾ ਪਿਆ ਇਹ ਕਾਂਗਰਸ ਵਾਸਤੇ ਠੀਕ ਨਹੀਂ ਹੈਗਾ, ਕਿਉਂਕਿ ਕਾਂਗਰਸ ਇੱਕ ਪਾਸੇ ਤਾਂ 2027 ਦੇ ਵਿੱਚ ਸਰਕਾਰ ਬਣਾਉਣ ਦੇ ਮੂਡ 'ਚ ਦਾਅਵਾ ਪੇਸ਼ ਕਰ ਰਹੀ ਹੈ, ਪਰ ਦੂਜੇ ਪਾਸੇ ਜਿਹੜੇ ਲੀਡਰ ਨੇ ਉਹ ਆਪੋ ਆਪਣੀ ਰਾਗ ਤੇ ਆਪੋ ਆਪਣੀ ਡੱਪੀ ਜਿਹੜੀ ਵਜਾ ਰਹੇ ਆ। ਤੇ ਫਿਰ ਅਜਿਹੀ ਹਾਲਤ ਦੇ ਵਿੱਚ 2027 ਦਾ ਸੁਪਨਾ ਲੈਣਾ ਮੇਰਾ ਖਿਆਲ ਕਾਂਗਰਸ ਵਾਸਤੇ ਕੇਵਲ ਤੇ ਕੇਵਲ ਇੱਕ ਮ੍ਰਿਗ ਤ੍ਰਿਸ਼ਨਾ ਜਿਹੜੀ ਆ ਉਹ ਹੀ ਆਖੀ ਜਾ ਸਕਦੀ ਹੈਗੀ ਆ। ਜੇ ਕਾਂਗਰਸ ਪਾਰਟੀ ਦੇ ਮਨ 'ਚ ਇਹ ਜਿਹੜੀ ਸਥਿਤੀ ਇਸ ਵੇਲੇ ਜੋ ਸਮਝਿਆ ਜਾਂਦਾ ਕਿ ਇਹ ਸਥਿਤੀ ਹੈ ਕਿ ਪੰਜਾਬ ਦੇ ਅੰਦਰ Aam Aadmi Party ਸੱਤਾ ਵਿਰੋਧੀ ਜਿਹੜੀ ਲਹਿਰ ਉਹ ਚੱਲ ਸਕਦੀ ਆ, ਅਕਾਲੀ ਦਲ ਜਿਹੜਾ ਆ ਖਾਸ ਤੌਰ ਤੇ ਉਹ ਹਾਸ਼ੀਏ ਤੇ ਗਿਆ ਆ, ਭਾਜਪਾ ਦੀ ਕੋਈ ਹੋਂਦ ਨਹੀਂ, ਤੇ ਇਸ ਕਰਕੇ ਮੈਦਾਨ ਜਿਹੜਾ ਸਾਡੇ ਵਾਸਤੇ ਪੂਰਨ ਤੌਰ ਤੇ ਖਾਲੀ ਆ, ਤਾਂ ਅਸੀਂ ਬਾਜੀ ਜਿਹੜੀ ਮਾਰ ਜਾਣੀ ਆ। ਪਰ ਇਹ ਸ਼ਾਇਦ ਕਾਂਗਰਸ ਪਾਰਟੀ ਦੇ ਆਗੂਆਂ ਦਾ ਇਹ ਇੱਕ ਵਹਿਮ ਜਿਹੜਾ ਉਹ ਆਖਿਆ ਜਾ ਸਕਦਾ।
ਕਿਉਂਕਿ ਅੰਦਰੋਂ ਅੰਦਰੀ ਅਕਾਲੀ ਦਲ ਵੀ ਸਰਵਾਈਵ ਹੋ ਰਿਹਾ, ਬੀਜੇਪੀ ਵੀ ਆਪਣੇ ਆਪ ਨੂੰ ਸਟਰੋਂਗ ਜਿਹੜਾ ਕਰ ਰਹੀ ਆ, ਤੇ ਦੂਜੇ ਪਾਸੇ Aam Aadmi Party ਵੀ ਆਪਣੇ ਪੈਰਾਂ ਤੇ ਦੁਬਾਰਾ ਖੜੇ ਹੋਣ ਦੇ ਮੂਡ 'ਚ ਹੈਗੀ ਆ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਏਡੀ ਸੌਖੀ ਗੇਮ ਨਹੀਂ ਆ ਕਿ ਜਿਸ ਤਰੀਕੇ ਦੇ ਕਾਂਗਰਸ ਦੇ ਨੇਤਾ ਇਹ ਸਭ ਨੂੰ ਸਮਝਦੇ ਆ। ਤਾਂ ਇਹ ਜਿਹੜੀ ਧੜੇਬਾਜ਼ੀ, ਇਹ ਮੈਂ ਜਿਸ ਤਰ੍ਹਾਂ ਪਹਿਲਾਂ ਆਪਣੀ ਗੱਲ ਸ਼ੁਰੂ ਕਰਨ ਦਾ ਕੀਤੀ ਕਿ ਇਹ ਨਵੀਂ ਗੱਲ ਨਹੀਂ ਹੈ, ਇਹ ਕਾਂਗਰਸ ਪਾਰਟੀ ਦਾ ਇਤਿਹਾਸ ਰਿਹਾ ਆ ਤੇ ਜਿਸ ਦਾ ਖਮਿਆਜਾ ਫਿਰ ਕਾਂਗਰਸ ਪਾਰਟੀ ਨੂੰ ਸਮੇਂ-ਸਮੇਂ ਤੇ ਭੁਗਤਣਾ ਪਿਆ। ਹੁਣ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਗਰੁੱਪ ਨੇ, ਕਈ ਗਰੁੱਪ ਨੇ, ਹੁਣ ਮਾਝਾ ਬ੍ਰਿਗੇਡ ਦੀ ਗੱਲ ਕਰੀਏ, ਖਾਸ ਤੌਰ ਤੇ ਮਾਝੇ ਦੇ ਖੇਤਰ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਤ੍ਰਿਪਤਰਜਿੰਦਰ ਸਿੰਘ ਬਾਜਵਾ, ਵੱਲੋਂ ਸਰਕਾਰੀਆ, ਸੁੱਖ ਸਰਕ, ਇਹੋ ਜਿਹੇ ਨਾਮ ਨੇ। ਪਰ ਹੁਣ ਇਹ ਵੀ ਜਿਹੜੇ ਲੋਕ ਨੇ ਅਲੱਗ-ਅਲੱਗ ਨੇ, ਕਿਤੇ ਵੀ ਮਾਝਾ ਬ੍ਰਿਗੇਡ ਦਾ ਨਾਮ ਹੁਣ ਸਾਂਝੇ ਰੂਪ 'ਚ ਨਹੀਂ ਆ ਰਿਹਾ। ਉੱਤੋਂ ਉੱਤੋਂ ਜ਼ਰੂਰ ਇਕੱਠੇ ਵੇਖਣ ਨੂੰ ਮਿਲਦੇ ਆ, ਪਰ ਅੰਦਰੋਂ ਅੰਦਰੀ ਜਿਹੜੇ ਆ ਇਹ ਆਪਸ ਦੇ ਵਿੱਚ ਇਹਨਾਂ ਦਾ ਮੇਲ ਜੋਲ ਜਿਹੜਾ ਉਹ ਨਹੀਂ ਹੈ। ਤਾਂ ਅਜਿਹੀ ਸੂਰਤ ਦੇ ਵਿੱਚ ਜਿਹੜੀ ਇਹ ਧੜੇਬਾਜ਼ੀ ਆ, ਕਾਂਗਰਸ ਦੀ ਹਾਈਕਮਾਨ ਸੋਚਦੀ ਹੈ ਕਿ ਧੜੇਬਾਜ਼ੀ ਨੂੰ ਖਤਮ ਕੀਤਾ ਜਾਵੇ, ਪਰ ਕਈ ਵਾਰ ਲੋਕ ਇਹ ਵੀ ਗੱਲਾਂ ਕਰਦੇ ਆ ਕਿ ਜਿਹੜੀ ਹਾਈਕਮਾਨ ਉਹ ਜਾਣ ਬੁੱਝ ਕੇ ਸੂਬੇ ਦੇ ਅੰਦਰ ਦੋ ਧੜਿਆਂ ਨੂੰ ਹਮੇਸ਼ਾ ਜਿੰਦਾ ਰੱਖਣ ਦੇ ਮੂਡ 'ਚ ਹੁੰਦੀ ਆ ਕਿ ਹਾਂ ਵੀ ਕੋਈ ਵੀ ਧੜਾ ਜਿਹੜਾ ਆ ਆਪਣੇ ਆਪ ਨੂੰ ਇੰਨਾ ਸਟਰੋਂਗ ਨਾ ਸਮਝੇ ਕਿ ਹਾਈਕਮਾਨ ਨੂੰ ਉਹ ਅੱਖਾਂ ਵਿਖਾ ਸਕੇ। ਹਾਈਕਮਾਨ ਦੀ ਵੀ ਇਹ ਰਣਨੀਤੀ ਬੀਤੇ ਸਮੇਂ 'ਚ ਰਹੀ ਹੈ। ਜਿਸ ਤਰੀਕੇ ਦਾ ਜੇਕਰ ਅਸੀਂ ਬੀਤੇ ਦੌਰ ਦਾ ਇਤਿਹਾਸ ਨੂੰ ਵੇਖੀਏ ਤਾਂ ਇਹ ਕਾਂਗਰਸ ਹਾਈਕਮਾਨ ਦੀ ਵੀ ਚਾਲ ਹੁੰਦੀ ਹੈ ਜਾਂ ਯੋਜਨਾ ਹੁੰਦੀ ਹੈ ਜਾਂ ਪਲੈਨਿੰਗ ਕਹਿ ਲਓ ਕਿ ਦੋ ਧੜੇ ਹਮੇਸ਼ਾ ਕਾਂਗਰਸ ਦੇ ਇਸ ਤਰੀਕੇ ਨਾਲ ਰੱਖੋ ਕਿ ਜਿਹਨੂੰ ਲੋੜ ਪਈ ਉਹਨੂੰ ਆਸ਼ੀਰਵਾਦ ਦੇ ਕੇ, ਥਾਪੜਾ ਦੇ ਕੇ ਉਸ ਨੂੰ ਅੱਗੇ ਲਾ ਲਿਆ। ਤੇ ਸ਼ਾਇਦ ਇਹ ਹਾਈਕਮਾਨ ਦੀ ਵੀ ਨੀਤੀ ਦੇ ਤਹਿਤ ਹੀ ਪੰਜਾਬ ਦੇ ਅੰਦਰ ਜਿਹੜਾ ਹੋ ਰਿਹਾ, ਕਿਉਂਕਿ ਤੁਸੀਂ ਦੇਖ ਲਓ ਕਿ ਜਦੋਂ ਨਵਜੋਤ ਸਿੰਘ ਸਿੱਧੂ ਜਦੋਂ ਪ੍ਰਿਯੰਕਾ ਗਾਂਧੀ ਦਾ ਫੋਟੋ ਪਾ ਕੇ ਇੱਕ ਵਾਰੀ ਕਾਂਗਰਸੀ ਹਲਕਿਆਂ ਦੇ ਵਿੱਚ ਤੜਥੱਲੀ ਜਿਹੜੀ ਉਹ ਮਚਾ ਦਿੰਦਾ। ਤੇ ਇਹਦੇ ਨਾਲ ਹੀ ਨਾਲ ਅਗਰ ਪਾਰਟੀ ਪ੍ਰਧਾਨ ਮੌਜੂਦਾ ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਰਾਜਾ ਵੜਿੰਗ ਦੇ 22 ਤੋਂ ਲੈ ਕੇ ਹੁਣ ਤੱਕ ਜਦੋਂ ਇਲੈਕਸ਼ਨ ਹੁੰਦੀ ਉਦੋਂ ਤੋਂ ਪ੍ਰਧਾਨਗੀ ਉਹਨਾਂ ਨੇ ਸੰਭਾਲੀ ਨਵਜੋਤ ਸਿੰਘ ਸਿੱਧੂ ਤੋਂ ਬਾਅਦ, ਤਾਂ ਉਹ ਪੂਰਨ ਤੌਰ ਤੇ ਧੜੇਬੰਦੀ ਨੂੰ ਖਤਮ ਕਰਨ ਵਿੱਚ ਪੂਰੀ ਤਰ੍ਹਾਂ ਅਸਫਲ ਰਹੇ। ਦੂਜੇ ਪਾਸੇ ਪਾਰਟੀ ਨੇ ਕੋਈ ਵੀ ਅਜਿਹਾ ਪ੍ਰਦਰਸ਼ਨ ਉਹਨਾਂ ਦੀ ਅਗਵਾਈ ਦੇ ਵਿੱਚ ਨਹੀਂ ਕੀਤਾ ਕਿ ਜਿਹੜਾ ਇਹ ਕਿਹਾ ਜਾ ਸਕੇ ਕਿ ਹਾਂ ਭਈ ਉਹਨਾਂ ਨੇ ਕੋਈ ਮਾਰਕਾ ਮਾਰਿਆ, ਜਦੋਂ ਕਿ ਇਸ ਦੀ ਬਦੌਲਤ ਕਿ ਜਿਹੜੀ ਗੱਲ ਜਿਸ ਕਰਕੇ ਉਹ ਹਮੇਸ਼ਾ ਵਾਦ ਵਿਵਾਦਾਂ ਦੇ ਘੇਰੇ 'ਚ ਰਹੇ, ਉਹਨਾਂ ਦੀ ਬਿਆਨਬਾਜ਼ੀਆਂ ਜਿਹੜੇ ਉਹ ਬਿਆਨ ਦਿੰਦੇ ਆ ਉਹ ਹਮੇਸ਼ਾ ਚਰਚਾ ਦਾ ਵਿਸ਼ਾ ਬਣਦੇ ਆ। ਹੁਣ ਵੀ ਉਹਨਾਂ ਦੇ ਪਿਛਲੇ ਦਿਨ 'ਚ ਜਿਸ ਤਰੀਕੇ ਦਾ ਬਿਆਨ ਆਇਆ, ਕੱਲ੍ਹ ਦੇ ਪ੍ਰੋਗਰਾਮ 'ਚ ਜਿਸ ਤਰੀਕੇ ਨਾਲ ਅਸੀਂ ਗੱਲ ਜਿਹੜੀ ਕਰ ਰਹੇ ਸਾਂ, ਸੋ ਇਹ ਜੋ ਸਥਿਤੀਆਂ ਨੇ ਉਹ ਕਾਂਗਰਸ ਪਾਰਟੀ ਵਾਸਤੇ ਜਿਹੜੀਆਂ ਮੁਸ਼ਕਲਾਂ ਪੈਦਾ ਕਰਨ ਵਾਲੀਆਂ ਹੈਗੀਆਂ ਨੇ। ਹੁਣ ਭਾਰਤ ਭੂਸ਼ਣ ਆਸ਼ੂ ਦੇ ਸੰਦਰਭ 'ਚ ਤੁਸੀਂ ਗੱਲ ਕਰ ਲਓ, ਜਦੋਂ ਜਿਮਨੀ ਚੋਣ ਲੜੀ ਆ ਉੱਥੇ ਉਹਨਾਂ ਨੇ ਆਪਣੇ ਵਿਰਦਿਆਂ ਨਾਲ ਜਾਂ ਉਹਨਾਂ ਨੇ ਆਪਣੇ ਦਮ ਤੇ ਜਿਹੜੀ ਚੋਣ ਜਿਹੜੀ ਉਹ ਲੜੀ, ਤਾਂ ਕਿਤੇ ਵੀ ਕਾਂਗਰਸ ਜਿਹੜੀ ਪਾਰਟੀ ਆ ਪੰਜਾਬ ਦੀ, ਇਹਦੀ ਹਾਈ ਲੀਡਰਸ਼ਿਪ ਵੜਿੰਗ ਹੁਣੀ ਕਿਤੇ ਵੀ ਦਿਖਾਈ ਜਿਹੜੇ ਉਹ ਨਹੀਂ ਦਿੱਤੇ, ਤਾਂ ਉਹਨਾਂ ਦਾ ਬਿਆਨ ਵੀ ਭਾਰਤ ਭੂਸ਼ਣ ਆਸ਼ੂ ਦਾ ਬੀਤੇ ਦਿਨਾਂ 'ਚ ਉਹ ਸਾਹਮਣੇ ਆਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਕਾਂਗਰਸ ਦੇ ਉਸ ਸਥਿਤੀ ਨੂੰ ਪੇਸ਼ ਕਰਦੀਆਂ ਨੇ ਕਿ ਹਾਂ ਵੀ ਕਾਂਗਰਸ ਇਸ ਵੇਲੇ ਜਿਹੜਾ ਧੜੇਬੰਦੀ ਦਾ ਸ਼ਿਕਾਰ ਹੈਗੀ ਆ। ਤੇ ਚਾਹੀਦਾ ਤਾਂ ਇਹ ਹੈ ਕਿ ਜੇਕਰ 27 ਨੂੰ ਤੁਸੀਂ ਦੁਬਾਰਾ ਆਉਣਾ 27 ਦੇ ਵਿੱਚ ਤਾਂ ਫਿਰ ਇਹ ਧੜੇਬੰਦੀ ਨੂੰ ਖਤਮ ਜਿਹੜਾ ਉਹ ਕਰਨਾ ਪਊਗਾ। ਤੇ ਇਹ ਕਿਸੇ ਇੱਕ ਨੇਤਾ ਦੀ ਜ਼ਿੰਮੇਵਾਰੀ ਨਹੀਂ ਆ, ਇਹ ਸਮੁੱਚੇ ਨੇਤਾਵਾਂ ਦੀ ਜਿਹੜੀ ਆ ਉਹ ਲੋੜ ਆ। ਉਹਨਾਂ ਨੂੰ ਚਾਹੀਦਾ ਕਿ ਕਾਂਗਰਸ ਇੱਕ ਸਾਂਝੇ ਪਲੇਟਫਾਰਮ ਤੇ ਇਕੱਠੀ ਹੋਵੇ ਔਰ ਪੰਜਾਬ ਦੇ ਲੋਕ ਵੀ ਚਾਹੁੰਦੇ ਆ ਕਿ ਹਾਂ ਵੀ ਇੱਕ ਅਜਿਹੀ ਸਰਕਾਰ ਆਵੇ ਕਿ ਜਿਹੜੀ ਲੋਕਾਂ ਦੇ ਮੁੱਦਿਆਂ ਨੂੰ ਹੱਲ ਕਰ ਸਕੇ, ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰ ਸਕੇ।
ਬਿਲਕੁਲ ਅਣਖੀ ਸਰ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਘਰ ਜੋ ਸਮਾਗਮ ਹੋਇਆ ਸੀ ਉਸ ਦੇ ਵਿੱਚ ਕਈ ਲੀਡਰ ਪਹੁੰਚੇ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਸਾਰੇ ਲੀਡਰਾਂ ਨੂੰ ਆਪਣੇ ਝੰਡੇ ਦੇ ਹੇਠਾਂ ਇਕੱਠੇ ਕਰ ਲਿਆ ਗਿਆ ਸੀ, ਪਰ ਉਸ ਤੋਂ ਬਾਅਦ ਇਹ ਵੀ ਦੇਖਣ ਨੂੰ ਮਿਲਿਆ ਸੀ ਕਿ ਕਈ ਲੀਡਰਾਂ ਨੂੰ ਨੋਟਿਸ ਵੀ ਭੇਜੇ ਗਏ ਸੀ, ਜਿਹੜੇ ਆਗੂ ਉਹਨਾਂ ਦੇ ਘਰ ਪਹੁੰਚੇ ਸੀ ਉਹਨਾਂ ਨੂੰ ਨੋਟਿਸ ਕੱਢੇ ਗਏ ਸੀ। ਫਿਰ ਕਿਤੇ ਨਾ ਕਿਤੇ ਕਾਂਗਰਸੀ ਲੀਡਰ ਆਪ ਵੀ ਇਹ ਚਾਹੁੰਦੇ ਨੇ ਕਿ ਜੋ ਧੜੇਬੰਦੀ ਆ ਉਹ ਖਤਮ ਨਾ ਹੋਵੇ ਜੀ।
ਮੈਂ ਤਾਂ ਉਹੀ ਗੱਲ ਕੀਤੀ ਰਖੜਾ ਸਾਹਿਬ, ਇਹ ਕਾਂਗਰਸ ਦੇ ਜਦੋਂ ਚਰਨਜੀਤ ਸਿੰਘ ਚੰਨੀ ਦੇ ਘਰ ਇੱਕ ਨਿੱਜੀ ਸਮਾਗਮ ਸੀ, ਉਸ ਸਮਾਗਮ ਤੇ ਸਾਰੇ ਨੇਤਾ ਇਕੱਠੇ, ਪਰ ਕਈ ਵਿੱਚ ਨਹੀਂ ਵੀ ਸ਼ਾਮਲ ਹੋਏ। ਤੇ ਉਸ ਤੋਂ ਬਾਅਦ ਜਿਹੜੀਆਂ ਚਿੱਠੀਆਂ ਜਿਹੜੀਆਂ ਕੱਢ ਦਿੱਤੀਆਂ, ਹੁਣ ਇੱਕ ਨਿੱਜੀ ਸਮਾਗਮ ਨੂੰ ਇੱਕ ਰਾਜਨੀਤਿਕ ਜਾਂ ਸਿਆਸੀ ਸਮਾਗਮ ਦੀ ਨਜ਼ਰ ਨਾਲ ਦੇਖੋਗੇ ਤਾਂ ਉਹਨਾਂ ਨੂੰ ਚਿੱਠੀਆਂ, ਉਹਨਾਂ ਦੇ ਜਿਹੜੇ ਸਮਾਗਮ 'ਚ ਸ਼ਾਮਲ ਹੋਣ ਉਹਨਾਂ ਵਿਅਕਤੀਆਂ ਨੂੰ ਜੇਕਰ ਨੋਟਿਸ ਕੱਢਦੇ ਜੇ ਤਾਂ ਕੁਦਰਤੀ ਤੌਰ ਤੇ ਇਸ ਨੂੰ ਤੁਸੀਂ ਇਹੋ ਹੀ ਆਖੋਗੇ ਕਿ ਧੜੇਬਾਜ਼ੀ ਜਿਹੜੀ ਆ ਜ਼ਰੂਰ ਰਹਿਣੀ ਚਾਹੀਦੀ। ਕਿ ਕਿਉਂ? ਕਿਉਂਕਿ ਜਿਹੜੇ ਨੋਟਿਸ ਜਾਰੀ ਕੀਤੇ ਗਏ ਗਏ ਹੀ ਇਸੇ ਨੀਅਤ ਨਾਲ ਕਿ ਕੱਲ੍ਹ ਨੂੰ ਵਿਅਕਤੀ ਚਰਨਜੀਤ ਸਿੰਘ ਚੰਨੀ ਦੇ ਮਗਰ ਤਾਂ ਨਾ ਖਲੋਣਗੇ। ਤੇ ਜਦੋਂ ਕਿ ਦੂਜੇ ਪਾਸੇ ਤਾਂ ਚਰਨਜੀਤ ਸਿੰਘ ਚੰਨੀ ਦੇ ਪਿੱਛੇ ਤਾਂ ਪੂਰਾ ਪੰਜਾਬ ਹੀ ਖਲੋਤਾ, ਜਿਹੜੇ ਲੋਕ ਉਹਨਾਂ ਨੂੰ ਪਸੰਦ ਕਰਦੇ ਉਹ ਲੋਕ ਖਲੋਤੇ ਆ। ਜਦੋਂ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਕਿ 4 ਮਹੀਨੇ ਦੇ ਕਾਰਜਕਾਲ ਦੇ ਵਿੱਚ ਚੰਨੀ ਨੇ ਉਹ ਕੰਮ ਕੀਤੇ, ਇੱਕ ਇਤਿਹਾਸ ਜਿਹੜਾ ਜ਼ਰੂਰ ਸਿਰਜਿਆ। ਤੇ ਜੇਕਰ ਉਹ ਨੋਟਿਸ ਜਾਰੀ ਉਹ ਤੇ ਇਸੇ ਨੀਅਤ ਨਾਲ ਸੀ ਕਿ ਹਾਂ ਭਈ ਕਿਸੇ ਵੀ ਨੇਤਾ ਦਾ ਕੱਦ ਜਿਹੜਾ ਇੰਨਾ ਵੱਡਾ ਨਹੀਂ ਹੋਣਾ ਚਾਹੀਦਾ ਕਿ ਉਹ ਬੰਦਾ ਲੋਕ ਨਾਇਕ ਦੇ ਤੌਰ ਤੇ ਵਿਚਰੇ। ਇਸੇ ਕਰਕੇ ਜਿਹੜੇ ਨੋਟਿਸ ਜਿਹੜੇ ਉਹ ਜਾਰੀ ਕੀਤੇ ਗਏ ਸੀ। ਤੇ ਮੈਂ ਤਾਂ ਪਹਿਲਾਂ ਗੱਲ ਕੀਤੀ, ਤੁਸੀਂ ਪੰਜਾਬ ਦੀ ਤਾਂ ਗੱਲ ਛੱਡੋ, ਜਿਹੜੀ ਕਾਂਗਰਸ ਦੀ ਹਾਈ ਕਮਾਨ ਆ ਉਹ ਵੀ ਕਈ ਵਾਰੀ ਇਸ ਚੀਜ਼ 'ਚ ਦਿਲਚਸਪੀ ਰੱਖਦੀ ਆ ਕਿ ਧੜੇ ਜਿਹੜੇ ਨੇ, ਵੱਖ-ਵੱਖ ਧੜੇ ਜਿਹੜੇ ਆ ਉਹ ਪੰਜਾਬ 'ਚ ਰਹਿਣੇ ਚਾਹੀਦੇ ਜਾਂ ਰਾਜ ਦੇ ਅੰਦਰ ਰਹਿਣੇ ਚਾਹੀਦੇ, ਕਿਉਂਕਿ ਕੋਈ ਵੀ ਧੜਾ ਇੰਨਾ ਸ਼ਕਤੀਸ਼ਾਲੀ ਨਾ ਹੋ ਜੇ ਕਿ ਕੱਲ੍ਹ ਨੂੰ ਭਵਿੱਖ ਦੇ ਵਿੱਚ ਉਹੀ ਹਾਈ ਕਮਾਨ ਨੂੰ ਅੱਖਾਂ ਦਿਖਾਵੇ।
ਬਿਲਕੁਲ ਅਣਖੀ ਸਰ, ਪਰ ਮੌਜੂਦਾ ਸਥਿਤੀ 'ਚ ਜੇਕਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਸਭ ਤੋਂ ਵੱਧ ਸਟਰੋਂਗ ਦਿਖਾਈ ਦੇ ਰਿਹਾ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਅੱਗੇ ਕੀਤਾ ਜਾ ਸਕਦਾ ਜੀ?
ਦੇਖੋ, ਆਪਾਂ ਜਦੋਂ 2 ਜਾਂ 4 ਦਿਨ ਪਹਿਲਾਂ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਅਸੀਂ ਇਹ ਗੱਲ ਕੀਤੀ ਸੀ ਕਾਂਗਰਸ ਦੀ ਹਾਈਕਮਾਨ ਜਿਹੜੀ ਪਾਰਟੀ ਦੀ ਪੰਜਾਬ ਦੇ ਵਿੱਚ ਪਾਰਟੀ ਦੀ ਅਗਵਾਈ ਆ ਉਹ ਚਰਨਜੀਤ ਸਿੰਘ ਚੰਨੀ ਨੂੰ ਦੇਣ ਦੇ ਹੱਕ ਦੇ ਮੂਡ 'ਚ ਨਜ਼ਰ ਜਿਹੜੀ ਉਹ ਆ ਰਹੀ ਆ, ਕਿਉਂਕਿ SC BC ਵਰਗ ਜਿਹੜਾ ਇੱਕ ਵੱਡਾ ਪੰਜਾਬ ਦੇ ਵਿੱਚ ਜਿਹੜਾ ਵਰਗ ਆ ਉਹ ਸਰਕਾਰ ਬਣਾਉਣ 'ਚ ਆਪਣੀ ਅਹਿਮੀਅਤ ਜਿਹੜੀ ਰੱਖਦਾ। ਤੇ ਚਰਨਜੀਤ ਸਿੰਘ ਚੰਨੀ ਕਿਉਂਕਿ ਦਲਿਤ ਵਰਗ ਨਾਲ ਸੰਬੰਧ ਨੇ ਤਾਂ ਉਹ ਇੱਕ ਦਾਅ ਜਿਹੜਾ ਉਹ ਉਹਨਾਂ ਤੇ ਖੇਡ ਸਕਦੇ। ਦੂਜੀ ਵੱਡੀ ਗੱਲ ਜਿਹੜੀ ਆ ਕਿ ਉਹਨਾਂ ਦਾ ਜਿਸ ਤਰੀਕੇ ਦਾ ਕਾਰਜਕਾਲ ਰਿਹਾ ਔਰ ਜਿਸ ਤਰੀਕੇ ਨਾਲ ਪੰਜਾਬ 'ਚ ਉਹਨਾਂ ਦੀ ਅਪਰੋਚ ਹੈਗੀ ਹੈ ਜਾਂ ਪੰਜਾਬ ਦੇ ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਇਸ ਗੱਲ ਨੂੰ ਹਾਈਕਮਾਨ ਜਿਹੜਾ ਬੜਾ ਨੇੜੇ ਤੋਂ ਵਿਚਾਰਦੀ ਪਈ ਆ। ਤਾਂ ਹੋ ਸਕਦਾ ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਕਿ ਸੂਤਰਾਂ ਤੋਂ ਇਹ ਸਾਨੂੰ ਜਾਣਕਾਰੀ ਮਿਲੀ ਕਿ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ ਦਿੱਤੀ ਜਾ ਸਕਦੀ ਆ ਉਹਨਾਂ ਨੂੰ ਅਗਲੇ ਕੁਝ ਦਿਨਾਂ ਦੇ ਵਿੱਚ। ਤੇ ਇਹਦੇ ਸੰਬੰਧੀ ਤਾਂ ਆਪਾਂ ਅੱਜ ਤੋਂ 2 ਜਾਂ 4 ਦਿਨ ਪਹਿਲਾਂ ਜਿਹੜੀ ਉਹ ਗੱਲ ਕੀਤੀ ਸੀ ਕਿ ਚਰਨਜੀਤ ਸਿੰਘ ਚੰਨੀ ਦਾ ਕਾਰਜਕਾਲ ਤੇ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਕਾਰਜਸ਼ੈਲੀ ਆ, ਖਾਸ ਤੌਰ ਤੇ ਲੋਕ ਸਭਾ ਦੇ ਵਿੱਚ ਬਤੌਰ ਸੰਸਦ ਮੈਂਬਰ ਉਹ ਵੀ ਕਮਾਲ ਦੀ, ਉਹਨੂੰ ਸਾਰੇ ਲੋਕ ਜਾਣਦੇ ਆ। ਜਿਸ ਤਰੀਕੇ ਨਾਲ ਉਹ ਮੁੱਦੇ ਉਠਾਉਂਦੇ ਨੇ ਤਾਂ ਉਹ ਚੀਜ਼ਾਂ ਲੋਕ ਪਸੰਦ ਕਰਦੇ ਆ, ਪੰਜਾਬ ਦੇ ਲੋਕ ਪਸੰਦ ਕਰਦੇ ਆ। ਔਰ ਕਾਂਗਰਸ ਹਾਈ ਕਮਾਨ ਵੀ ਇਸ ਗੱਲ ਨੂੰ ਸਮਝਦੀ ਹੈ ਕਿ ਪੰਜਾਬ 'ਚ ਜਿਸ ਤਰੀਕੇ ਨਾਲ ਦੂਜੀ ਜਿਹੜੀ ਲੀਡਰਸ਼ਿਪ ਆ, ਜਿਸ ਤਰੀਕੇ ਨਾਲ ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਰੂਪ 'ਚ ਹੀ ਪੇਸ਼ ਕਰਦੇ ਆ, ਉਹੋ ਜਿਹੀ ਜਿਹੜੀ ਕਦੇ ਵੀ ਆਪਣੀ ਜਿਹੜੀ ਪਰਿਭਾਸ਼ਾ ਚਰਨਜੀਤ ਸਿੰਘ ਚੰਨੀ ਨੇ ਇਹ ਨਹੀਂ ਗੱਲ ਕੀਤੀ ਕਿ ਹਾਂ ਵੀ ਮੈਂ ਭਵਿੱਖ ਦਾ ਮੁੱਖ ਮੰਤਰੀ ਮੈਨੂੰ ਬਣਾਓ। ਉਹ ਕੇਵਲ ਕੰਮ ਕਰਨ ਦੇ ਵਿੱਚ ਯਕੀਨ ਜਿਹੜਾ ਰੱਖਦੇ ਆ ਤੇ ਸ਼ਾਇਦ ਹਾਈ ਕਮਾਨ ਇਸੇ ਕਾਰਨ ਹੀ ਉਹਨਾਂ ਨੂੰ ਪ੍ਰਧਾਨਗੀ ਦੇ ਪਦ ਵਾਸਤੇ ਵਿਚਾਰ ਸਕਦੀ ਹੈ, ਜੋ ਸਾਡੇ ਕੋਲ ਸੂਤਰਾਂ ਤੋਂ ਜਾਣਕਾਰੀ ਬੀਤੇ ਦਿਨਾਂ 'ਚ ਪਹੁੰਚੀ ਸੀ।
ਬਿਲਕੁਲ ਅਣਖੀ ਸਰ, ਤਾਂ ਜਿੱਥੇ ਕਾਂਗਰਸ ਦੇ ਵਿੱਚ ਕਾਰ ਫੇਰਬਦਲ ਦੀਆਂ ਵੀ ਚਰਚਾਵਾਂ ਨੇ, ਦੂਜੇ ਪਾਸੇ ਗੁੱਟਬੰਦੀ ਵੀ ਲਗਾਤਾਰ ਕਾਂਗਰਸ ਦੇ ਵਿੱਚ ਦਿਖਾਈ ਦੇ ਰਹੀ ਹੈ। ਉੱਧਰ ਹੀ ਸਰ ਜੇਕਰ ਅਗਲੀ ਖਬਰ ਵੱਲ ਵਧੀਏ ਤਾਂ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ, ਜੋ ਕਿ ਪਿਛਲੇ 6 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਬੀਤੇ ਕੱਲ ਉਹਨਾਂ ਦੇ ਇੱਕ ਸੇਵਾਦਾਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ, ਦਵਿੰਦਰ ਵੇਰਕਾ ਦੀ ਗ੍ਰਿਫਤਾਰੀ ਹੁੰਦੀ ਹੈ, ਪਰ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਵੀ ਖਤਰਾ ਦੱਸਿਆ ਜਾ ਰਿਹਾ। ਇਹ ਪੂਰਾ ਮਾਮਲਾ ਕੀ ਹੈ, ਉਹਨਾਂ ਨੂੰ ਕਿਸ ਤੋਂ ਖਤਰਾ ਹੈ ਜੀ?
ਦੇਖੋ, ਸਮੇਂ-ਸਮੇਂ ਤੇ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ ਉਹ ਸਰਕਾਰ ਨੂੰ ਇਨਪੁਟ ਦਿੰਦੀਆਂ ਨੇ, ਜਿਹੜੇ ਵੱਖ-ਵੱਖ VIP ਜਾਂ VVIP ਲੋਕ ਨੇ ਉਹਨਾਂ ਦੀ ਸਿਕਿਉਰਿਟੀ ਦਾ ਰਿਵਿਊ ਜਿਹੜਾ ਉਹ ਹੁੰਦਾ ਰਹਿੰਦਾ ਹੈ। ਤਾਂ ਇਸੇ ਤਰੀਕੇ ਨਾਲ ਕੋਈ 6 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਰਿਵਿਊ ਜਿਹੜਾ ਹੁੰਦਾ ਰਿਹਾ। ਤੇ ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਬਿਕਰਮ ਸਿੰਘ ਮਜੀਠੀਆ ਦੇ ਸੰਦਰਭ 'ਚ ਇਹ ਖਬਰ ਆਈ ਸੀ, ਜਦੋਂ ਉਹਨਾਂ ਦੀ ਸਿਕਿਉਰਿਟੀ ਨੂੰ ਘੱਟ ਕਰਨ ਦੀਆਂ ਚਰਚਾਵਾਂ ਚੱਲੀਆਂ ਸੀ, ਤਾਂ ਉਸ ਵਕਤ ਪਤਾ ਲੱਗਾ ਸੀ ਕਿ ਹਾਂ ਵੀ ਉਦੋਂ ਕੁਝ ਜਿਹੜੀਆਂ ਅੱਤਵਾਦੀ ਜਥੇਬੰਦੀਆਂ ਨੇ ਉਹਨਾਂ ਵੱਲੋਂ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ, ਤਾਂ ਉਸ ਵਕਤ ਜਿਹੜੇ ਉਹਨਾਂ ਸਿਕਿਉਰਿਟੀ ਜਿਹੜੀ ਆ ਫਿਰ ਵਧਾ ਦਿੱਤੀ ਗਈ ਸੀ। ਹੁਣ ਵੀ ਪਤਾ ਲੱਗਾ ਕਿ ਸਪੈਸ਼ਲ DGP intelligence ਵੱਲੋਂ ਜਿਹੜਾ ਇੱਕ ਇਨਪੁਟ ਆਇਆ ਉਹਨਾਂ ਨੂੰ ਮਿਲਿਆ, ਉਸ ਆਧਾਰ ਤੇ ਪੰਜਾਬ ਸਰਕਾਰ ਨੂੰ ਦੱਸਿਆ ਗਿਆ ਕਿ ਇਹਨਾਂ ਨੂੰ ਵਿਦੇਸ਼ਾਂ ਵਿੱਚ ਜਿਹੜਾ ਖਾੜਕੂ ਗਰੁੱਪ ਆ ਬੱਬਰ ਖਾਲਸਾ ਇੰਟਰਨੈਸ਼ਨਲ, ਉਹਨਾਂ ਤੋਂ ਇਹਨਾਂ ਦੀ ਜਾਨ ਨੂੰ ਜਿਹੜਾ ਖਤਰਾ ਹੈਗਾ। ਹੁਣ ਸਪੈਸ਼ਲ DIG intelligence ਵੱਲੋਂ ਜਿਹੜਾ ਇਨਪੁਟ ਆ ਉਹਨਾਂ ਨੂੰ ਮਿਲਿਆ ਔਰ ਦੂਜੇ ਪਾਸੇ ਉਹਨਾਂ ਨੇ ਇਹ ਚਿੱਠੀ ਜਿਹੜੀ ਆ ਸਰਕਾਰ ਨੂੰ ਭੇਜੀ ਆ, ਇਹਦਾ ਤਾਂ ਸਰਕਾਰ ਨੂੰ ਹੱਥਾਂ ਪੈਰਾਂ ਦੀ ਜਿਹੜੀ ਆ ਜ਼ਰੂਰਤ ਪੈ ਗਈ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਕਿ ਇਸ ਵੇਲੇ ਨਾਭਾ ਜੇਲ੍ਹ ਵਿੱਚ ਬੰਦ ਨੇ, ਜਿਨ੍ਹਾਂ ਤੇ ਆਮਦਨ ਤੋਂ ਵੱਧ ਸਰੋਤਾਂ ਦੇ ਉਹ ਕੇਸ ਜਿਹੜਾ ਚੱਲਦਾ ਪਿਆ ਆ, ਪੰਜਾਬ ਦੇ ਵਿੱਚ ਕਿਸੇ ਸਮੇਂ ਉਹ ਇੱਕ ਸ਼ਕਤੀਸ਼ਾਲੀ ਨੇਤਾ ਦੇ ਰੂਪ ਦੇ ਵਿੱਚ ਰਹੇ ਨੇ, ਅੱਜ ਵੀ ਸ਼ਕਤੀਸ਼ਾਲੀ ਆਗੂ ਦੇ ਰੂਪ 'ਚ ਉਹ ਮੰਨੇ ਜਾਂਦੇ ਆ। ਤਾਂ ਉਸ ਵਕਤ ਜਿਸ ਤਰੀਕੇ ਨਾਲ ਉਹਨਾਂ ਨੂੰ ਸਿਕਿਉਰਿਟੀ ਥ੍ਰੈਟ ਜਿਹੜੇ ਉਹਨਾਂ ਨੂੰ ਮਿਲਦੇ ਰਹੇ, ਉਸੇ ਥ੍ਰੈਟ ਦੇ ਸੰਦਰਭ ਦੇ ਵਿੱਚ ਹੀ ਇਹ ਜਿਹੜੀ ਆ ਇੱਕ ਇਨਪੁਟ ਜਿਹੜਾ ਇੰਟੈਲੀਜੈਂਸ ਏਜੰਸੀਆਂ ਨੂੰ ਜਿਹੜਾ ਉਹ ਆਇਆ, ਜਿੱਥੇ ਉਹਨਾਂ ਨੂੰ ਪਤਾ ਲੱਗਾ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਜਿਹੜੀ ਆ ਉਹਨਾਂ ਉੱਤੇ ਹਮਲਾ, ਜਾਨਲੇਵਾ ਹਮਲਾ ਕਰ ਸਕਦੀ ਜਾਂ ਕੁਝ ਉਹਨਾਂ ਨੂੰ ਨੁਕਸਾਨ ਜਿਹੜਾ ਪਹੁੰਚਾ ਸਕਦੀ ਹੈ। ਸੋ ਇਹ ਜਿਹੜਾ ਇਨਪੁਟ ਆ ਇਹ ਉਹਨਾਂ ਕੋਲ ਮਿਲਿਆ ਸੀ, ਤਾਂ ਇਹ ਸਰਕਾਰ ਨੂੰ ਦਿੱਤਾ ਗਿਆ, ਜਿਸ ਮਗਰੋਂ ਸਰਕਾਰ ਵੱਲੋਂ ਜੇਲ੍ਹ ਵਿੱਚ ਉਹਨਾਂ ਦੀ ਜਿਹੜੀ ਸੁਰੱਖਿਆ ਆ ਉਹ ਵਧਾ ਦਿੱਤੀ ਗਈ ਹੈ ਔਰ ਜੇਲ੍ਹ ਅਧਿਕਾਰੀਆਂ ਨੂੰ ਵੀ ਇਹਦੇ ਸੰਬੰਧੀ ਜਿਹੜਾ ਉਹ ਸੂਚਿਤ ਜਿਹੜਾ ਉਹ ਕਰ ਦਿੱਤਾ ਗਿਆ। ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਤੁਸੀਂ ਜੇਕਰ ਕਾਰਜਸ਼ੈਲੀ ਵੇਖੋ ਤਾਂ ਉਹ ਹਮੇਸ਼ਾ ਇੱਕ ਧਾਕੜ ਨੇਤਾ ਦੇ ਰੂਪ 'ਚ ਰਹੀ ਹੈ।
ਜਦੋਂ ਅੰਮ੍ਰਿਤਪਾਲ ਦੇ ਸੰਦਰਭ ਦੇ ਵਿੱਚ ਵੀ ਉਹ ਜਦੋਂ ਉਹਨਾਂ ਦਾ ਅੰਮ੍ਰਿਤਪਾਲ ਦਾ ਜਿਹੜਾ ਚੱਲ ਰਿਹਾ ਸੀ ਵਾਦ ਵਿਵਾਦ, ਉਦੋਂ ਵੀ ਉਹਨਾਂ ਦੇ ਬਿਆਨ ਜਿਹੜੇ ਸੀ ਉਹ ਬੜੇ ਜਿਹੜੇ ਉਹ ਤਿੱਖੇ ਜਿਹੜੇ ਸੀ ਉਹਦੇ ਸੰਦਰਭ ਦੇ ਵਿੱਚ ਆਏ। ਤਾਂ ਉਦੋਂ ਵੀ ਇਹ ਸਮਝਿਆ ਜਾ ਰਿਹਾ ਸੀ ਕਿ ਉਹ ਕੁਝ ਲੋਕਾਂ ਦੀਆਂ ਨਜ਼ਰਾਂ 'ਚ ਉਹ ਟਾਰਗੇਟ ਜਿਹੜਾ ਉਹ ਬਣ ਸਕਦਾ, ਤਾਂ ਉਦੋਂ ਵੀ ਉਹਨਾਂ ਦੀ ਸਿਕਿਉਰਿਟੀ ਜਿਹੜੀ ਸੀ ਉਹ ਸਖਤ ਜਿਹੜੀ ਉਹ ਕਰ ਦਿੱਤੀ ਗਈ ਸੀ। ਤਾਂ ਹੁਣ ਇਹ ਨਵਾਂ ਜਿਹੜੀ ਜਾਣਕਾਰੀ ਜਿਹੜੀ ਸਾਡੇ ਕੋਲ ਪਹੁੰਚੀ ਹੈ, ਜਿਹਦੇ ਸੰਬੰਧੀ ਪੰਜਾਬ ਸਰਕਾਰ ਨੇ ਉਹਨਾਂ ਦੀ ਸੁਰੱਖਿਆ ਦੁਬਾਰਾ ਤੋਂ ਰਿਵਿਊ ਕਰਕੇ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਮਜ਼ਬੂਤ ਕੀਤੀ ਗਈ।
ਬਿਲਕੁਲ ਅਣਖੀ ਸਰ, ਉਧਰ Punjab vidhan Sabha 2026 ਗੈਲਰੀ ਦੀ ਕਮੇਟੀ ਦੇ ਵਿੱਚੋਂ ਕਈ ਪੱਤਰਕਾਰਾਂ ਦੇ ਨਾਮ ਕੱਟ ਦਿੱਤੇ ਗਏ ਜੀ। ਇਹ ਪੂਰਾ ਮਾਮਲਾ ਕੀ ਆ? ਕਿ ਮਾਨ ਸਰਕਾਰ ਇਹ ਵੀ ਜ਼ਬਾਨਬੰਦੀ ਕਰਨ ਦਾ ਕੋਈ ਨਵਾਂ ਤਰੀਕਾ ਲੱਭ ਰਹੀ ਹੈ? ਕਿਹੜੇ ਕਿਹੜੇ ਪੱਤਰਕਾਰਾਂ ਦੇ ਕਿਉਂ ਨਾਮ ਕੱਟੇ ਗਏ ਜੀ?
ਤੁਸੀਂ ਰਖੜਾ ਸਾਹਿਬ ਜ਼ਬਾਨਬੰਦੀ ਦੀ ਗੱਲ ਕੀਤੀ ਹੈ।
ਜੀ,
ਜ਼ਬਾਨਬੰਦੀ ਪੰਜਾਬ ਸਰਕਾਰ ਕਰ ਤਾਂ ਪਹਿਲਾਂ ਲੈਂਦੀ ਆ, ਪਹਿਲਾਂ ਆਡੇ ਤੇ ਬੜੇ ਵੱਡੇ ਲੈ ਲੈਂਦੀ, ਪਰ ਬਾਅਦ ਚ ਇਹਨਾਂ ਨੂੰ ਬੈਕਫੁੱਟ ਤੇ ਜਿਹੜਾ ਉਹ ਜਾਣਾ ਪੈਂਦਾ। ਜਿਸ ਤਰੀਕੇ ਨਾਲ ਜਿਹੜੇ ਪੰਜ ਯੂਟਿਊਬਰ ਸਨ, ਮਤਲਬ ਜਿਹੜੇ ਪੱਤਰਕਾਰ ਸਨ, ਉਹਨਾਂ ਦੇ ਪਰਚੇ ਜਿਹੜੇ ਉਹ ਦਰਜ ਕਰ ਲਏ ਗਏ, ਤੇ ਹੁਣ ਪਤਾ ਲੱਗਾ ਕਿ ਜਿਹੜਾ ਪ੍ਰੈਸ ਗੈਲਰੀ ਦੇ ਵਿੱਚ ਜਿਹੜੀ ਪ੍ਰੈਸ ਉਹਦੇ ਵਿੱਚੋਂ ਵੀ ਕੁਝ ਨਾਮ ਜਿਹੜੇ ਉਹ ਕੱਟੇ ਗਏ ਨੇ, ਤੇ ਖਾਸ ਤੌਰ ਤੇ ਇਹਨਾਂ ਦੇ ਵਿੱਚ ਨਾਮ ਜਿਹੜਾ ਚਰਨਜੀਤ ਭੁੱਲਰ ਦਾ ਹੈ, ਉਹਦੇ ਨਾਲ ਕੁਝ ਨਾਮ ਹੋਰ ਨੇ। ਹੁਣ ਚਰਨਜੀਤ ਭੁੱਲਰ ਚੰਡੀਗੜ੍ਹ ਤੋਂ ਛਪਦੇ ਇੱਕ ਅਖਬਾਰ ਦੇ ਇੱਕ ਸੀਨੀਅਰ ਪੱਤਰਕਾਰ ਨੇ, ਔਰ ਉਹਨਾਂ ਦੀਆਂ ਜਿਹੜੀਆਂ ਉਹ ਲਿਖਤਾਂ ਨੇ ਹਮੇਸ਼ਾ ਸਰਕਾਰ ਨੂੰ ਝੰਜੋੜਨ ਵਾਲੀਆਂ, ਸਰਕਾਰ ਨੂੰ ਹੁਲਾਰਾ ਦੇਣ ਵਾਲੀਆਂ ਜਿਹੜੀਆਂ ਹੁੰਦੀਆਂ ਨੇ ਕਿ ਹਾਂ ਵੱਖ-ਵੱਖ ਮੁੱਦਿਆਂ ਤੇ ਸਰਕਾਰ ਨੂੰ ਕਿਸ ਤਰੀਕੇ ਨਾਲ ਉਹ ਨੰਗਿਆ ਕਰਦੇ ਆ, ਉਹ ਉਹਨਾਂ ਦੀਆਂ ਲਿਖਤਾਂ ਦੇ ਵਿੱਚ ਵੇਖਿਆ ਜਾ ਸਕਦਾ, ਉਹਨਾਂ ਦੀ ਬੇਬਾਕ ਜਿਹੜੀ ਲੇਖਣੀ ਆ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਸਰਕਾਰ ਨੂੰ ਇਹ ਗੱਲ ਪਸੰਦ ਨਹੀਂ ਆਈ, ਤੇ ਜਿਹੜੀ ਤੁਸੀਂ ਗੱਲ ਕਹੀ ਜ਼ਬਾਨਬੰਦੀ ਦਾ ਇੱਕ ਨਵਾਂ ਜਿਹੜੀ ਗੱਲ ਹੈਗੀ ਆ ਉਹਦੇ ਸੰਬੰਧੀ ਇਹ ਕੱਟ ਦਿੱਤਾ ਗਿਆ। ਤਾਂ ਰਖੜਾ ਸਾਹਿਬ, ਇੱਥੇ ਮੈਂ ਯਾਦ ਕਰਾਉਣਾ ਚਾਹਾਂਗਾ ਕਿ ਜਦੋਂ Bhagwant Maan ਦੀ ਸਰਕਾਰ ਪੰਜਾਬ 'ਚ ਨਵੀਂ ਨਵੀਂ ਬਣੀ, ਤਾਂ ਉਸ ਵਕਤ ਸਭ ਤੋਂ ਪਹਿਲਾਂ ਆਡਾ ਜਲੰਧਰ ਤੋਂ ਛਪਦੇ ਇੱਕ ਪੰਜਾਬੀ ਅਖਬਾਰ ਦਾ ਜਿਹੜਾ ਉਹ ਲਿਆ ਗਿਆ, ਆਡਾ ਜਿਹੜਾ ਲਾਇਆ ਗਿਆ ਸਰਕਾਰ ਵੱਲੋਂ, ਪਰਚਾ ਦਰਜ ਕੀਤਾ ਗਿਆ, ਬਹੁਤ ਕੁਝ ਇੱਦਾਂ ਦਾ ਹੋਇਆ। ਤੇ ਫਿਰ ਅਖੀਰ ਸਰਕਾਰ ਜਿਹੜੀ ਆ ਉਹਦੇ ਦੁਆਰ ਤੇ ਕੱਲ੍ਹ ਗਈ, ਜਿਹਦੇ ਵਿੱਚ ਮਨੀਸ਼ ਸਿਸੋਦੀਆ ਵੀ ਸ਼ਾਮਲ ਸੀ, ਅਰਵਿੰਦ ਕੇਜਰੀਵਾਲ ਵੀ ਸ਼ਾਮਲ ਸੀ, ਤੇ ਦੂਜੇ ਪਾਸੇ ਸਾਡੇ ਪੰਜਾਬ ਦੇ ਮੁੱਖ ਮੰਤਰੀ Bhagwant Maan ਹੋਣੀ ਵੀ ਉਹਨਾਂ ਦੇ ਨਾਲ ਉੱਥੇ ਗਏ। ਤੇ ਇੱਕ ਸਮਾਗਮ ਦੇ ਵਿੱਚ Bhagwant Maan ਉਸੇ ਅਖਬਾਰ ਦੇ ਸੰਪਾਦਕ ਦੇ ਪੈਰੀਂ ਹੱਥ ਵੀ ਲਾਉਂਦਾ ਵੇਖਿਆ ਗਿਆ, ਜਿਹਨੂੰ ਉਹ ਇਹ ਪੰਜਾਬ ਦਾ ਸਭ ਤੋਂ ਵੱਡਾ ਕਿ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਬਣਿਆ ਸੀ ਦੇਸ਼ ਭਗਤ, ਮਾਫ ਕਰਨਾ, ਜਿਹੜਾ ਕਰਤਾਰਪੁਰ ਦੇ ਲਾਗੇ ਇੱਕ ਸਮਾਰਕ ਜਿਹੜੀ ਇੱਕ ਮਿਊਜ਼ੀਅਮ ਬਣਿਆ ਸੀ, ਉਹਦੇ ਵਿੱਚ ਹੇਰਾਫੇਰੀ ਦੇ ਦੋਸ਼ਾਂ ਦੇ ਤਹਿਤ ਉਹਨਾਂ ਤੇ ਕੇਸ ਜਿਹੜਾ ਉਹ ਦਰਜ ਕੀਤਾ ਗਿਆ। ਤੇ ਬੜੇ ਤਗੜੇ ਬਿਆਨ ਜਿਹੜੇ ਸੀ Bhagwant Maan ਹੋਣਾਂ ਵੱਲੋਂ ਜਾਂ ਸਰਕਾਰ ਵੱਲੋਂ ਜਿਹੜੇ ਦਿੱਤੇ ਗਏ। ਤੇ ਫਿਰ ਅੱਜ ਦੀ ਸਥਿਤੀ ਤੁਸੀਂ ਦੇਖ ਲਓ, ਉਹਨਾਂ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਜਿਹੜੀ Aam Aadmi Party ਦੀ ਸਮੁੱਚੀ ਲੀਡਰਸ਼ਿਪ ਆ ਉਹਦੇ ਦਫ਼ਤਰ 'ਚ ਉਹਦੇ ਘਰ ਪਹੁੰਚੀ। ਤਾਂ ਫਿਰ ਇਹ ਕੀ ਕਿਹਾ ਜਾਊਗਾ ਤਾਂ ਇਹੋ ਕਿਹਾ ਜਾਊਗਾ ਕਿ ਹਾਂ ਵੀ ਠੀਕ ਆ, ਜਿਹੜੇ ਦਬਦੇ ਆ ਉਹਨਾਂ ਨੂੰ ਦਬਾ ਲਓ, ਜਿਹੜੇ ਨਹੀਂ ਦਬਦੇ ਉਹਨਾਂ ਨੂੰ ਨਾ ਦਬਾਓ, ਉਹਨਾਂ ਦੇ ਅੱਗੇ ਆਪ ਥੱਲੇ ਆਪ ਝੁਕ ਜਾਓ। ਸ਼ਾਇਦ Aam Aadmi Party ਦੀ ਇਹੋ ਹੀ ਕਾਰਜਸ਼ੈਲੀ ਹੈ। ਬਾਕੀ ਪ੍ਰੈਸ ਦੇ ਵਿੱਚੋਂ, ਪ੍ਰੈਸ ਗੈਲਰੀ ਚੋਂ ਨਾਮ ਕੱਟਣ ਦਾ ਪੱਤਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਸਰਕਾਰ ਦੀ ਨੀਅਤ ਜਿਹੜੀ ਹੈ ਤੇ ਨੀਤੀ ਜਿਹੜੀ ਹੈ ਉਹ ਜ਼ਰੂਰ ਸਾਹਮਣੇ ਆ ਜਾਂਦੀ ਹੈ।
ਬਿਲਕੁਲ ਅਣਖੀ ਸਰ, ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਹੋਰ ਕੀ ਕੁਝ ਕੀਤਾ ਜਾਂਦਾ ਹੈ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।